ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ, ਨਾਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਰ ਸਿੰਘ ਰੰਗੀਲਾ। ਕੱਲ ਗਣਤੰਤਰਤਾ ਦਿਵਸ ਜਾਣੀ ਕਿ ਛੱਬੀ ਜਨਵਰੀ ਦਾ ਦਿਨ ਹੈ, ਉਸ ਦੇ ਮੱਦੇਨਜ਼ਰ ਥਾਣਾ ਅਮਲੋਹ ਦੇ ਮੁਖੀ ਹਰਕੀਰਤ ਸਿੰਘ ਦੀ ਅਗਵਾਈ ਹੇਠ ਥਾਣਾ ਅਮਲੋਹ ਦੀ ਪੁਲਿਸ ਵੱਲੋਂ ਗੱਡੀਆਂ ਦੀ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ, ਕਿਉਂਕਿ ਕੱਲ੍ਹ ਦਾ ਜਿਹੜਾ ਗਣਤੰਤਰ ਦਾ ਦਿਵਸ ਹੈ ਉਸ ਦੇ ਮੱਦੇਨਜ਼ਰ ਕੋਈ ਘਟਨਾਕ੍ਰਮ ਨਾ ਹੋ ਸਕੇ, ਕੋਈ ਮਾੜੇ ਅਨਸਰ ਕੋਈ ਨੁਕਸਾਨ ਨਾ ਪਹੁੰਚਾਉਣ ਸਕਣ, ਉਸ ਨੂੰ ਮੁੱਖ ਰੱਖਦੇ ਹੋਏ ਥਾਣਾ ਅਮਲੋਹ ਦੇ ਮੁਖੀ ਹਰਕੀਰਤ ਸਿੰਘ ਦੀ ਅਗਵਾਈ ਹੇਠ ਪੁਲਿਸ ਵੱਲੋਂ ਇਹ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਅਮਲੋਹ ਢੋਲਾਂ ਵਾਲੇ ਚੌਂਕ ਦੀਆਂ ਲਾਈਵ ਤਸਵੀਰਾਂ ਨੇ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਦੇ ਨਾਲ ਸਿੰਘ ਰੰਗੀਲਾ ਦੇ ਨਾਲ। ਤੇ ਪੁਲਿਸ ਹੈ ਜਿਹੜੀ ਆਪਣੀ ਡਿਊਟੀ ਹੈ ਬੜੀ ਮੁਸਤੈਦੀ ਦੇ ਨਾਲ ਕਰ ਰਹੀ ਹੈ ਤੇ ਜਿਹੜੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਇਹ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ। ਗਣਤੰਤਰਤਾ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਇਹ ਚੈਕਿੰਗ ਆ ਕੀਤੀ ਜਾ ਰਹੀ ਹੈ। ਅਮਲੋਹ ਦੇ ਢੋਲਾਂ ਵਾਲੇ ਚੌਂਕ ਦੇ ਵਿੱਚ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਥਾਣਾ ਅਮਲੋਹ ਦੀ ਪੁਲਿਸ ਹੈ ਉਹ ਆਪਣੀ ਜਿਹੜੀ ਡਿਊਟੀ ਹੈ ਬੜੀ ਇਮਾਨਦਾਰੀ ਅਤੇ ਚੁਸਤੀ ਫੁਰਤੀ ਦੇ ਨਾਲ ਜਿਹੜੀ ਨਿਭਾ ਰਹੀ ਹੈ। ਠੰਡ ਦਾ ਮਾਹੌਲ ਹੈ, ਸਾਡੀ ਸੁਰੱਖਿਆ ਦੇ ਲਈ ਪੰਜਾਬ ਪੁਲਿਸ ਹੈ ਜਿਹੜੀ ਹਮੇਸ਼ਾ ਸਾਡੇ ਨਾਲ ਖੜ੍ਹੀ ਹੈ। ਤੇ ਕੱਲ੍ਹ ਜਿਹੜਾ ਗਣਤੰਤਰ ਦਾ ਦਿਵਸ ਮਨਾਇਆ ਜਾਣਾ ਦਾਣਾ ਮੰਡੀ ਅਮਲੋਹ ਦੇ ਵਿੱਚ ਤੇ ਹੋਰ ਵੀ ਕਈ ਵੱਖ-ਵੱਖ ਥਾਵਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਤੇ ਉਸ ਦੇ ਜਿਹੜੀਆਂ ਮੱਦੇਨਜ਼ਰ ਹੈ ਪੰਜਾਬ ਪੁਲਿਸ ਹੈ ਜਿਹੜੀ ਆਪਣੀ ਜਿਹੜੀ ਡਿਊਟੀ ਹੈ ਬੜੀ ਮੁਸਤੈਦੀ ਦੇ ਨਾਲ ਕਰ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਇਹ ਸੁਚੇਤ ਕੀਤਾ ਜਾਂਦਾ ਹੈ ਕਿ ਕੋਈ ਵੀ ਮਾੜਾ ਅਨਸਰ ਹੈ ਜਿਹੜਾ ਉਹ ਇਸ ਗਣਤੰਤਰਤਾ ਦਿਵਸ ਨੂੰ ਦੇਖਦੇ ਹੋਏ ਕੋਈ ਵੀ ਘਟਨਾਕ੍ਰਮ ਨਾ ਕਰ ਸਕੇ ਤੇ ਕੱਲੀ ਕੱਲੀ ਜਿਹੜੀ ਗੱਡੀ ਦੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਅਮਲੋਹ ਦੇ ਢੋਲਾਂ ਵਾਲੇ ਚੌਂਕ ਦੀਆਂ ਲਾਈਵ ਤਸਵੀਰਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਰ ਸਿੰਘ ਰੰਗੀਲਾ ਦੇ ਨਾਲ।